ਤੜਕਸਾਰ ਇੱਕ ਵੱਡੀ ਰੇਡ ਆ ਜਿਹੜੀ ਐਂਟੀ ਡਰੱਗ ਫੋਰਸ ਦੇ ਵੱਲੋਂ ਕੀਤੀ ਗਈ ਆ, ਜਿਸ ਦੇ ਵਿੱਚ ਲਗਭਗ ਜਿਹੜੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਚਿੱਟਾ ਬਰਾਮਦ ਹੋਇਆ। ਆ ਗੱਡੀ ਸਕਾਰਪੀਓ ਆ, ਇਹ ਐਂਟੀ ਡਰੱਗ ਫੋਰਸ ਦੀ ਆ। ਦੂਸਰੇ ਪਾਸੇ ਜਿਹੜੀ ਤੁਹਾਨੂੰ ਮੈਂ ਦਿਖਾਦਾ ਕਿ ਜਿਹੜੀ ਉਹ ਗੱਡੀ ਆ, ਟੈਕਸੀ ਨੰਬਰ ਪਲੇਟ ਦੇ ਤੇ ਲੱਗਿਆ ਵਾ, ਪੀਲੀ ਨੰਬਰ ਪਲੇਟ ਵਾਲੀ ਗੱਡੀ ਆ, ਉਸ ਦੇ ਵਿੱਚ ਜਿਹੜੇ ਉਹ ਲੋਕਾਂ ਨੂੰ ਜਿਹੜੇ ਗ੍ਰਿਫਤਾਰ ਕੀਤਾ ਗਿਆ, ਜਿਹੜੇ ਕਿ ਗਲਤ ਆਨਸਰ ਆਪਾਂ ਕਹਿ ਦਈਏ ਜਾਂ ਜਿਹੜਾ ਕਿ ਚਿੱਟੇ ਦੇ ਸਮਗਲਰ ਸੀਗੇ। ਸਤਿ ਸ਼੍ਰੀ ਅਕਾਲ, ਮੈਂ jagtarsran ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਪਿੰਡ ਸਾਹੋਕੇ ਵਿੱਚ ਖੜੇ ਹਾਂ, ਜਿੱਥੇ ਕਿ ਅੱਜ ਤੜਕਸਾਰ ਇੱਕ ਵੱਡੀ ਰੇਡ ਆ ਜਿਹੜੀ ਐਂਟੀ ਡਰੱਗ ਫੋਰਸ ਦੇ ਵੱਲੋਂ ਕੀਤੀ ਗਈ ਆ, ਜਿਸ ਦੇ ਵਿੱਚ ਲਗਭਗ ਜਿਹੜੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਚਿੱਟਾ ਬਰਾਮਦ ਹੋਇਆ ਪਿੰਡ ਸਾਹੋਕੇ ਦੇ ਵਿੱਚੋਂ। ਪਰ ਲੋਕ ਕਿੱਥੋਂ ਦੇ ਆ ਇਹ ਹਜੇ ਤੱਕ ਜਿਹੜੀ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਊਗੀ ਉਦੋਂ ਪਤਾ ਲੱਗੂਗਾ। ਪਰ ਫਿਲਹਾਲ ਤੁਹਾਨੂੰ ਦਿਖਾ ਦਈਏ ਕਿ ਦਾਣਾ ਮੰਡੀ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਜਿਹੜੀ ਐਂਟੀ ਡਰੱਗ ਫੋਰਸ ਆ ਜਿਹੜੀ ਉਹ ਇੱਥੇ ਪਹੁੰਚੀ ਵੀ ਆ ਤੇ ਪਤਾ ਲੱਗਿਆ ਵੀ ਜਿਹੜੀ ਟੀਮ ਆ ਇਹ ਮੋਹਾਲੀ ਤੋਂ ਆਈ ਸੀਗੀ, ਕੋਈ ਟਰੈਕ ਕਰਕੇ ਇਹ ਸਿਸਟਮ ਤੱਕ ਇੱਥੇ ਪਹੁੰਚੀ ਆ। ਪਰ ਜਿਹੜੀ ਜ਼ਿਆਦਾ ਜਾਣਕਾਰੀ ਆ ਉਹ ਜਦੋਂ ਇਹ ਗੱਲਬਾਤ ਹੋਊਗੀ ਅਧਿਕਾਰੀਆਂ ਨਾਲ ਉਸ ਟਾਈਮ ਆਏਗਾ। ਪਰ ਇਸ ਟਾਈਮ ਜਿਹੜੀ ਵੱਡੀ ਖਬਰ ਤੁਹਾਨੂੰ ਅਸੀਂ ਦੱਸ ਦਿੰਦੇ ਆ ਕਿ ਜਿਹੜੀ ਕਿ ਸਾਹੋਕੇ ਪਿੰਡ ਦੇ ਵਿੱਚ ਇੱਕ ਰੇਡ ਹੋਈ ਆ, ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਆਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਈਏ ਜਿਸ ਦੇ ਵਿੱਚ ਜਿਹੜੇ ਕਿ ਲੋਕ ਆ ਇੱਥੇ ਪਹੁੰਚੇ ਨੇ, ਜਿਸ ਦੇ ਵਿੱਚ ਜਿਹੜੀ ਕਿ ਦੂਸਰੇ ਪਾਸੇ ਜਿਹੜੀ ਆਹ ਗੱਡੀ ਸਕਾਰਪੀਓ ਆ, ਇਹ ਐਂਟੀ ਡਰੱਗ ਫੋਰਸ ਦੀ ਆ। ਦੂਸਰੇ ਪਾਸੇ ਜਿਹੜੀ ਤੁਹਾਨੂੰ ਮੈਂ ਦਿਖਾਦਾ ਕਿ ਜਿਹੜੀ ਉਹ ਗੱਡੀ ਆ, ਟੈਕਸੀ ਨੰਬਰ ਪਲੇਟ ਦੇ ਤੇ ਲੱਗਿਆ ਵਾ, ਪੀਲੀ ਨੰਬਰ ਪਲੇਟ ਵਾਲੀ ਗੱਡੀ ਆ, ਉਸ ਦੇ ਵਿੱਚ ਜਿਹੜੇ ਉਹ ਲੋਕਾਂ ਨੂੰ ਜਿਹੜੇ ਗ੍ਰਿਫਤਾਰ ਕੀਤਾ ਗਿਆ, ਜਿਹੜੇ ਕਿ ਗਲਤ ਆਨਸਰ ਆਪਾਂ ਕਹਿ ਦਈਏ ਜਾਂ ਜਿਹੜਾ ਕਿ ਚਿੱਟੇ ਦੇ ਸਮਗਲਰ ਸੀਗੇ, ਉਹਨਾਂ ਨੂੰ ਬਿਠਾਇਆ ਗਿਆ ਇਸ ਦੇ ਵਿੱਚ। ਬਾਕੀ ਜਿਹੜੀ ਅਪਡੇਟ ਆ ਤੁਹਾਨੂੰ ਤੁਹਾਡੇ ਨਾਲ ਜੁੜੇ ਰਹਿਣਾ, ਤਾਂ ਸਾਡੇ ਨਾਲ ਅਸੀਂ ਤੁਹਾਨੂੰ ਅਸੀਂ ਜ਼ਰੂਰ ਅਪਡੇਟ ਦੇਵਾਂਗੇ। ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਕਿ ਜਿਹੜਾ ਰਿਕਵਰੀ ਹੋਈ ਆ ਜਿਹੜੀ ਕਿ ਚਿੱਟੇ ਦੇ ਉੱਤੇ, ਜਿਹਦੇ ਵਿੱਚ ਵੱਡਾ ਜਿਹੜਾ ਕਹਿ ਦਈਏ ਤਿੰਨ ਸੌ ਗ੍ਰਾਮ ਲਗਭਗ ਜਿਹੜੀ ਚਿੱਟੇ ਦੀ ਬਰਾਮਦਗੀ ਹੋਈ ਆ ਸਾਹੋਕੇ ਪਿੰਡ ਤੋਂ। ਥਾਣੇ ਸਮਾਲਸਰ ਦੇ ਗੇਟ ਅੱਗੇ ਖੜੇ ਆ, ਜਿਹਦੇ ਵਿੱਚ ਜਿੱਥੇ ਜਾਣਕਾਰੀ ਮਿਲੀ ਆ ਹਰਵੀਰ ਸਿੰਘ, ਲਵਪ੍ਰੀਤ ਸਿੰਘ ਤੇ ਧਰਮਪ੍ਰੀਤ ਸਿੰਘ ਕਿਲਿਆਂ ਵਾਲੀ ਦੇ ਰਹਿਣ ਵਾਲੇ ਨੇ ਤੇ ਮਾਨ ਸਿੰਘ ਜਿਹੜਾ ਡੱਬਵਾਲ ਦੇ ਰਹਿਣ ਵਾਲਾ ਹੈ। ਪਤਾ ਲੱਗਾ ਕਿ ਜਿਹੜੀ ਐਸਟੀਐਫ ਦੀ ਟੀਮ ਆ, ਜਿਹੜੀ ਐਂਟੀ ਡਰੱਗ ਕਹਿ ਦਿੰਦੇ ਆਪਾਂ, ਉਹ ਜਿਹੜੇ ਕਿ ਗਸ਼ਤ ਕਰ ਰਹੇ ਸੀਗੇ, ਚੱਲੇ ਸੀਗੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੇ ਸ਼ੱਕ ਦੇ ਆਧਾਰ ਦੇ ਉੱਤੇ ਜਿਹੜਾ ਪਿੱਛਾ ਕੀਤਾ ਤਾਂ ਜਿਹੜੇ ਉਹ ਮੁੰਡੇ ਆ ਇੱਥੋਂ ਪਤਾ ਕੀਤਾ ਜਿਹੜਾ ਕਿ ਮੰਡੀ ਦੇ ਵਿੱਚ ਜਿਹੜੀ ਇਹ ਰਿਕਵਰੀ ਕੀਤੀ ਗਈ ਆ। ਲਗਭਗ ਪਿੰਡ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਇੱਕ ਵਜੇ ਦੇ ਰਾਤ ਦੇ ਜਿਹੜੇ ਉਹ ਇੱਥੇ ਆਏ ਵੇ ਸੀਗੇ ਜਾਂ ਇੱਕ ਵਜੇ ਦੀ ਜਿਹੜੀ ਰੇਡ ਆ ਜਿਹੜੀ ਹੋ ਰਹੀ ਸੀਗੀ ਤੇ ਲਗਭਗ ਜਿਹੜਾ ਉਹ ਹੁਣ ਤੱਕ ਜਿਹੜੀ ਮੁਕੰਮਲ ਜਿਹੜੀ ਕਾਰਵਾਈ ਕੀਤੀ ਗਈ ਆ ਤੇ ਥਾਣਾ ਸਮਾਲਸਰ ਦੇ ਵਿੱਚ ਜਿਹੜੀ ਉਹ ਆਪਦੀ ਹੁਣ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਆ। ਉਸ ਤੋਂ ਬਾਅਦ ਵਿੱਚ ਇਹਦੇ ਇੱਕ ਆਰਟੀਗਾ ਗੱਡੀ ਦੇ ਵਿੱਚ ਜਿਹੜੇ ਸਵਾਰ ਸੀਗੇ ਇਹ ਜਿਹੜੇ ਚਾਰੇ ਸ਼ਖਸ ਤੇ ਗੱਡੀ ਵਾਲਿਆਂ ਨੂੰ ਇਹ ਅੰਮ੍ਰਿਤਸਰ ਕਹਿ ਕੇ ਲੈ ਕੇ ਆਏ ਸੀ, ਇਹ ਵੀ ਪਤਾ ਲੱਗਿਆ। ਪਰ ਜਿਹੜੀ ਹੋਰ ਜਾਣਕਾਰੀ ਨਿਕਲ ਕੇ ਆਉਂਦੀ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਫਸਰ ਆ ਜਿਹੜੇ ਉਹ ਪ੍ਰੈਸ ਕਾਨਫਰੰਸ ਕਰਨਗੇ ਜਾਂ ਐਸਐਸਪੀ ਸਾਹਿਬ ਪ੍ਰੈਸ ਕਾਨਫਰੰਸ ਕਰਨਗੇ, ਉਹ ਤੁਹਾਨੂੰ ਬਾਅਦ ਸੁਣਾਵਾਂਗੇ। ਫਿਲਹਾਲ ਦੀ ਜਿਹੜੀ ਇੰਨੀ ਕੁ ਜਿਹੜੀ ਜਾਣਕਾਰੀ ਆ ਇਹ ਤੁਹਾਡੇ ਦੁਆਰਾ ਪਹੁੰਚਾ ਦਿੱਤੀ ਹੈ।